ਜਿੱਦ ਤੱਕ ਕਬੱਡੀ ਆਪਣੇ ਮੁੰਡੇ ਨੌਜਵਾਨ ਖੇਡਦੇ ਆ ਉਹ ਗੁੱਤੀ ਕਾਡੂਗਾ ਲਾਉਂਦੇ ਆ ਹਾਂਜੀ ਸੱਸੀ ਗਾ ਦੋਸਤੋ ਅਸੀਂ ਅੱਜ ਧਰਮਕੋਟ ਗਰਾਊਂਡ ਦੇ ਵਿੱਚ ਬੈਠੇ ਆ ਤੇ ਮੇਰੇ ਨਾਲ ਸੱਜਣ ਨੇ ਮੇਰੇ ਬੜੇ ਪਿਆਰੇ ਮਿੱਤਰ ਸ਼ਾਇਦ ਕੋਈ ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਹੋਊਗਾ ਜਿਹੜਾ ਇਸ ਰੂ ਨੂੰ ਇਸ ਚਿਹਰੇ ਨੂੰ ਨਾ ਪਛਾਣਦਾ ਹੋਊਗਾ ਕਬੱਡੀ ਜਗਤ ਦੇ ਉਬਰ ਦੇ ਸਤਾਰੇ ਨੇ ਕਬੱਡੀ ਗਾਲੇ ਸਭ ਸੂਤ ਨੇ ਤੇ ਆਪਾਂ ਅਕਸਰ ਦੇਖਦੇ ਆ ਤੇ ਆਪ ਕਬੱਡੀ ਨਾਲ ਬੋਲ ਲੰਬੀ ਕਬੱਡੀ ਕਰਨੀ ਬਾਸ ਇੱਕ ਦੋ ਮਿੰਟ ਕਬੱਡੀ ਕਰਨੀ ਆ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਬੋਲ ਸੁਣਾਓ ਜੀ ਬੜੀ ਕਿਰਪਾ ਪਰਮਾਤਮਾ ਦਾ ਆ ਪਹਿਲਾਂ ਸਾਨੂੰ ਇਹ ਦੱਸੋ ਤੁਸੀਂ ਪ੍ਰੈਕਟਿਸ ਕਰਦੇ ਹੋ ਹਾਂ ਜੀ ਹਾਂ ਜੀ ਕਬੱਡੀ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ ਬੜੀ ਅਦਾਈ ਫੈਮਿਲੀ ਜੀ ਆ ਦਾਦਾ ਜੀ ਬਹੁਤ ਵਡੇ ਰਹੇ ਆ ਆਪਦੇ ਟਾਈਮ 'ਚ ਤੇ ਉਹਨਾਂ ਨਾਲ ਮਤਲਬ ਪ੍ਰੈਕਟਿਸ ਉਹ ਆਪਦੇ ਵਲੋਂ ਫਰੀ ਤੌਰ ਤੇ ਕੈਂਪ ਨਾਲ ਬਹੁਤ ਆ ਆਪਦੇ ਆਪਣੇ ਲਾਲਵਾ ਸ਼ਹਿਰ ਸਟੇਡੀਅਮ ਹੁਣ ਤਾਂ ਬਹੁਤ ਵੱਡਾ ਸਟੇਡੀਅਮ ਬਣ ਗਿਆ ਤੇ ਪ੍ਰੈਕਟਿਸ ਸ਼ੁਰੂ ਤੋਂ ਜਿਉਂਦੇ ਨਿੱਕੇ ਉਹ ਤੋਂ ਨਹੀਂ ਕਰਦੇ ਪਏ ਜੀ ਇਹ ਥੋੜਾ ਦੱਸੋ ਆਪਣਾ ਪਿੰਡ ਬੈਕਗ੍ਰਾਉਂਡ ਕਿ ਦੱਸੋ ਪਿੰਡ ਜੀ ਮੇਰਾ ਕਾਂਗਾ ਖੁਰਦਾ ਸਹੀ ਜੀ ਚਲੋ ਕਬੱਡੀ ਕਲਾ ਕਾਂਗਾ ਕਹਿੰਦੇ ਕਾਂਡਾਗੁਰ ਇਹ ਜਿਹੜਾ ਮੁਖਸਰ ਤੋਂ ਲਾਲਵਾ ਰੋਡ ਆ ਇਹਦੇ ਉੱਪਰ ਪੈਂਦਾ ਉੱਪਰ ਤੇ ਜ਼ਿਲ੍ਹਾ ਫਾਿਲਗਾ ਜੀ ਆਪਣੀ ਰੋਜ਼ ਮਰਾ ਦੀ ਜਿਹੜੀ ਤੁਹਾਡੇ ਹੈਗੀ ਆ ਕ ਕਬੱਡੀ ਤੋਂ ਬਗੈਰ ਹਮ ਤਾਂ ਜੀ ਏਦਾਂ ਹੁਣ ਤਾਂ ਪ੍ਰੈਕਟਿਸ ਮਤਲਬ ਨਹੀਂ ਲੱਗਦੀ ਕਿਉਂਕਿ ਇੱਕ ਭੁਲਾਟੀ ਆ ਕਿਉਂਕਿ ਜਿੱਦਾਂ ਘਰੇ ਹੋਏ ਉਸ ਦਿਨ ਹੀ ਕਿਉਂਕਿ ਇੱਕ ਥੋੜੀ ਬਾਟ ਪੈ ਜਾਂਦੀ ਆ ਇੱਕ ਮੈਚ ਰੂਟੀਨ ਚ ਕਰਕੇ ਆਪਸ਼ਨ ਹੁੰਦੀ ਆ ਸਵੇਰੇ 2 ਘੰਟੇ ਸਵੇਰੇ ਲਾ ਲਓ 2 ਘੰਟੇ ਸ਼ਾਮੀ ਲਾ ਲਓ ਜੀ ਇੱਕ ਨੌਜਵਾਨ ਅੱਜਕੱਲ ਦੇ ਤੁਹਾਨੂੰ ਜਿੰਨੇ ਸੁਣਦੇ ਹੋਣਗੇ ਹਾਂਜੀ ਹਾਂਜੀ ਇੱਕ ਡਾਈਟ ਜੇ ਤੁਸੀਂ ਦੱਸਿਓ ਕਿ ਕਿੰਨੀ ਪ੍ਰੈਕਟਿਸ ਕਰਦੇ ਹੋ ਕਿੰਨੀ ਕਿ ਡਾਈਟ ਆਪਾਂ ਨੂੰ ਕਿਸ ਤਰ੍ਹਾਂ ਲੈਣੀ ਚਾਹੀਦੀ ਕੋਸ਼ਿਸ਼ ਤਾਂ ਕੁਝ ਸ਼ੈਤ ਹੋ ਡਾਈਟ ਜੀ ਘਰ ਇਹ ਘਰ ਦੀਆਂ ਚੀਜ਼ਾਂ ਜਿੰਨੀਆਂ ਵੀ ਹੋਈਆਂ ਜੇ ਮਤਲਬ ਉਹ ਬਾਕੀ ਆਪਾਂ ਜੋ ਵੀ ਆਪਣਾ ਸਪਲੀਮੈਂਟ ਸਟੈਕ ਹੋ ਗਿਆ ਜੋ ਵੀ ਪ੍ਰੋਟੀਨ ਹੋ ਗਿਆ ਮਲਟੀਵਿਟਾਮਿਨਸ ਜੋਇੰਟਸ ਵਾਸਤੇ ਗੁੱਲੀ ਵਰ ਵਾਸਤੇ ਕੋਈ ਆਪਣੇ ਕੋਈ ਸਕਿਨ ਵਾਸਤੇ ਵਾਲੇ ਉਹ ਚੀਜ਼ਾਂ ਵੱਖਰੀਆਂ ਜਿਹਦੇ देसी ਰੋਡ ਦੇ ਲੜ ਗਏ ਦੇਸੀ ਕੀ ਹੋ ਗਿਆ ਜੀ ਆਪਣਾ ਜੋ ਸਿਆਲ ਜ ਬੱਕਰੇ ਦੇ ਚਾਰ ਪਵਾ ਲੋ ਉਹ ਤਾਂ ਦੇਸੀ ਅੰਡੇ ਓਰਸ ਹੋ ਗਿਆ ਜੀ ਤੇ ਚੌਲ ਹੋ ਗਏ ਜਿੰਨੀਆਂ ਵੀ ਦਾਣਾਂ ਆਪਣੀਆਂ ਘਿਓ ਦੇਸੀ ਕੋ ਆਪਣਾ ਮੱਖਣੀ ਹੋ ਗਿਆ ਦਹੀਂ ਹੋ ਗਿਆ ਅਧੜਕਾ ਰਗੜਾ ਹੋ ਗਿਆ ਜੀ ਜੀ ਚੀਜ਼ਾਂ ਦਾ ਘਰੇ ਨਹੀਂ ਮੁੱਕਦੀ ਬਹੁਤ ਚੀਜ਼ਾਂ ਵਈਆਂ ਇੱਕ ਮੈਂ ਤੁਹਾਨੂੰ ਪੁੱਛਣੀ ਕਰ ਚਾਹੁੰਦਾ ਮੈਂ ਕਿ ਤੁਸੀਂ ਸ਼ਾਇਦ ਨੌਨੋ ਚ ਲੈ ਲੈਂਦੇ ਹਾਂ ਹਾਂਜੀ ਹਾਂਜੀ ਲੈ ਲੈ ਓਕੇ ਓਕੇ ਤੇ ਬਾਬਾ ਜੀ ਇੱਕ ਨਾ ਛੋਟਾ ਕੁਐਸਚਨ ਹੁਣ ਵਦ ਤੇ ਤੁਹਾਨੂੰ ਕਿਵੇਂ ਲੱਗੇ ਤੁਸੀਂ ਜਵਾਬ ਦੇਣਾ ਚਾਹੋ ਜਾਂ ਨਾ ਦੇਣਾ ਚਾਹੋ ਇਹ ਤਾਂ ਹੋ ਗਈ ਤੁਹਾਡੀ ਡਾਈਟ ਹਾਂਜੀ ਹਾਂਜੀ ਵੀ ਕਬੱਡੀ ਖੇਡਦੇ ਆ ਆਪਾਂ ਨੂੰ ਉਸ ਵਾਸਤੇ ਚੰਗੀ ਡਾਈਟ ਚੰਗੀ ਖੁਰਾਕ ਦੇਸੀ ਖੁਰਾਕ ਹੋ ਗਈ ਚਾਹ ਤੁਸੀਂ ਜੇਕਰ ਪ੍ਰੋਟੀਨ ਵਗੈਰਾ ਜੋ ਆਪਾਂ ਕੋਈ ਆਪਣੇ ਲੈ ਸਕਦੇ ਹਨ ਹਾਂਜੀ ਹਾਂਜੀ ਇਹ ਕਾਮ ਹੈ ਪਿੱਛੇ ਰੌਲਾ ਬੜਾ ਪਿਆ ਸੀ ਆਮ ਲੋਕ ਕਹਿ ਦਿੰਦੇ ਆਮ ਹੀ ਹਾਂਜੀ ਆਮ ਗੱਲ ਚੱਲਦੀ ਆ ਕਿ ਜਿੱਥੇ ਕਬੱਡੀ ਆਪਣੇ ਮੁੰਡੇ ਨੌਜਵਾਨ ਖੇਡਦੇ ਆ ਉਹ ਗੁੱਟੀ ਕੱਡੂਗਾ ਲਾਉਂਦੇ ਆ ਹਾਂਜੀ ਹਾਂਜੀ ਇਹ ਕਿਥੋਂ ਦਾ ਸੱਚਾਈ ਵਾਕਿਆ ਲਾਉਂਦੇ ਆ ਜਾਂ ਕੁਛ ਲਾਉਂਦੇ ਜਾਂ ਨਹੀਂ ਲਾਉਂਦੇ ਨਹੀਂ ਉਹ ਹੀ ਨਾ ਜੀ ਉਹ ਬਸ ਇਹ ਥੋੜੀ ਜੀ ਲੈਗੋ ਨੌਲਜ ਦੀ ਘਾਟ ਕੱਟਾ ਆਪਣੇ ਬੰਦਿਆਂ ਨੂੰ ਕਿ ਗਾਈਡੈਂਸ ਗਾਈਡ ਨਹੀਂ ਕੀਤਾ ਦੱਸ ਲੋਕਾਂ ਨੂੰ ਦੱਸਿਆ ਨਹੀਂ ਗਿਆ ਕਿ ਉੱਥੇ ਲੋਕਾਂ ਨੂੰ ਕੋਲ ਜੀ ਕੀ ਠੀਕ ਲਾਉਂਦੇ ਠੀਕ ਲਾਉਂਦੇ ਇਹ ਨਹੀਂ ਕਿ ਆਪਸ ਵਿੱਚ ਕੀਤਾ ਗਿਆ ਕਿ ਕਾਦੇ ਲਾਉਂਦੇ ਆ ਕੀ ਚੀਜ਼ ਆ ਕਿਹੜਾ ਨਸ਼ਾ ਡੀਗਾ ਕਿਹੜਾ ਐਜ਼ ਅ ਪੇਨ ਕਿਲਰ ਆ ਕਿਹੜਾ ਕਿਵੇਂ ਆ ਮਰ ਕੁਛ ਨਾ ਕੁਛ ਹਾਂ ਹੁਣ ਜੇ ਤੁਸੀਂ ਆਮ ਮੈਡੀਕਲ ਤੁਸੀਂ ਤੁਹਾਨੂੰ ਜੇ ਕੋਈ ਵੀ ਇੰਜਰੀ ਹੁੰਦੀ ਆ ਰਿਗਾਰਡਿੰਗ ਜੋਇੰਟਸ ਦੀ ਹੁੰਦੀ ਆ ਜੀ ਉੱਥੇ ਤੁਹਾਨੂੰ ਫਸਟਵਾਲ ਡਾਕਟਰ ਫਸਟ ایڈ ਦੀ ਵਿੱਚ ਇੰਜੈਕਸ਼ਨ ਬੋ ਵੀਰੋਂ ਦਾ ਦੇਊਗਾ ਜੀ ਬੋਵਿਰਨ ਹੁੰਦੇ ਆ ਆਮ ਬੰਦੇ ਬੋਵਿਰਨ ਹੁੰਦਾ ਤਾਂ ਉਹ ਬੋਵਿਰਨ ਬੋਵਿਰਨ ਹੋ ਗਿਆ ਟੋ ਪੇਨ ਕਿਲਰ ਆ ਸਭ ਤੋਂ ਬੈਕਾ ਵੀ ਹੁੰਦਾ ਜਿੰਦਾ ਵੱਡਾ ਕਿਉਂ ਨਹੀਂ ਬੈਕਾ ਸਟੀਰੋਇਡ ਚ ਆ ਗਿਆ ਜੀ ਉਸ ਸਟੀਰੋਇਡ ਜਾ ਉਹ ਰਿਕਵਰੀ ਚ ਆ ਗਿਆ ਅੱਛਾ ਹੁਣ ਆਮ ਆਪਣੇ ਘਰਾਂ ਚ ਬਜ਼ੁਰਗਾਂ ਨੂੰ ਡਾਕਟਰ ਲਾਈ ਜਾਂਦੇ ਆ ਪਿਆ ਪਿਆ ਹਾਂ ਦੀ ਸੌਂਸ ਹੁੰਦੀ ਆ 6 ਮਹੀਨੇ 3-4 ਲਾਉਂਦੇ ਆ ਗੋਡੇ ਸਹੀ ਰਹਿੰਦੇ ਆ ਹੋਰ ਰਿਕਵਰੀ ਵਾਸਤੇ ਆ ਜੀ ਸਟੀਰੋ ਸਟੀਰੋਇਡ ਉਹ ਹੁਣ ਉਹ ਨਸ਼ਾ ਹੋਰ ਆ ਉਹਨੂੰ ਵੀ ਨਸ਼ੇ ਜੀ ਕਨਸੀਡਰ ਕੀਤੀ ਜਾਂਦੇ ਆ ਬੋਵਿਰਨ ਨੂੰ ਬੀ 12 ਇੰਜੈਕਸ਼ਨ ਨੂੰ ਜਾਂ ਹੋਰ ਕੋਈ ਵੀ ਪੇਨ ਕਿਲਰ ਨੂੰ ਉਹਨੂੰ ਵੀ ਨਸ਼ੇ ਜੀ ਕਨ ਹੈਗੇਆ ਵਿੱਚ ਹੈਗੇ ਆਪਾਂ ਜਿਹੜੇ ਕਹਿੰਦੇ ਨਹੀਂ ਹੈਗੇ ਆਪਾਂ ਕਦੇ ਉਹ ਨਹੀਂ ਗਿਆ ਹੀ ਜੀਗੇ ਪਰ ਤੁਸੀਂ ਸਾਰਿਆਂ ਨੂੰ ਸਾਰਿਆਂ ਨੂੰ ਕਹਿ ਸਕਦੇ ਫਿਰ ਦੱਸੋ ਕਿਹੜੇ ਹੈਗੇ ਕਿਹੜੇ ਨਹੀਂ ਤੇ ਫਿਰ ਇਹ ਵੀ ਗੱਲ ਕਿਹੜੀ ਗੇਮ 'ਚ ਨਹੀਂ ਹੈਗਾ ਮਤਲਬ ਆ ਗੱਲ ਕਹਦੇ ਜੇ ਢੰਗ ਵਾਲਾ ਕਬੱਡੀ ਖੇਡਦਾ ਹਾਂਜੀ ਤੇ ਤੁਸੀਂ ਉਹਨਾਂ ਜੋ ਸਰੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਕੱਲਾ ਇੰਜੈਕਸ਼ਨ ਨਹੀਂ ਉਹਦੇ ਪਿੱਛੇ ਮਿਹਨਤ ਵੀ ਆ ਉਹਦੇ ਪਿੱਛੇ ਖਰਾਕ ਵੀ ਲੈਣੀ ਪੈਣੀ ਆ ਕੱਲੇ ਟੀਕੇ ਲਾ ਕੇ ਬੈਠਾ ਕਬਡੀਰ ਤੁਸੀਂ ਕੋਈ ਵੀ ਨਾ ਸਟੀਰੋਇਡ ਮੈਂ ਤੁਹਾਨੂੰ ਸਟੀਰੋਇਡ ਚਾਹੀਦਾ ਤੁਸੀਂ ਮੈਂ ਕਰਾ ਦੇਣਾ ਕਿ ਪਰ ਸਟੀਰੋਇਡ ਲਾ ਕੇ ਤੁਸੀਂ ਨਹੀਂ ਤੁਹਾਡੀ ਬਾਡੀ ਨਹੀਂ ਬਣ ਸਕਦੀ ਜਿੰਨਾ ਚ ਤੁਸੀਂ ਸਟੀਰੋਇਡ ਲਾ ਕੇ ਸਗੋਂ ਮਿਹਨਤ ਜਿਆਦਾ ਲਾਉਣੀ ਪੈਂਦੀ ਹੈ ਬਾਡੀ ਨੂੰ ਵਰਕਆਊਟ ਕਰਨਾ ਪੈਂਦਾ ਜੇ ਸਟੀਰੋਇਡ ਉਂਝ ਲਾ ਕੇ ਫਰਦੇ ਰਹੋ ਤਾਂ ਆਪਾਂ ਨੂੰ ਬਾਡੀ ਨੂੰ ਨੁਕਸਾਨ ਲੀਵਰ ਨੂੰ ਬਹੁਤ ਨੁਕਸਾਨ ਆ ਕਿੰਨਾ ਸਾਰਾ ਨੁਕਸਾਨ ਹਾਰਟ ਨੂੰ ਬਹੁਤ ਨੁਕਸਾਨ ਉਹ ਸਟੀਰੋਇਡ ਲਾ ਕੇ ਵੀ ਗ੍ਰਾਉਂਡ ਲਾਉਣਾ ਪੈਣਾ ਜਿਮ ਲਾਉਣੀ ਪੈਣੀ ਕਲੀਨ ਡਾਈਟ ਖਾਣੀ ਪੈਣੀ ਹੈ ਮਿੰਮੀਤ ਹੋਣੀ ਕੋਈ ਫਾਇਰ ਜਿਆਦਾ ਨਾ ਹੋਵੇ ਕੈਸਟਰੋਨ ਨਾ ਵਧੇ ਆਪਣਾ ਬਹੁਤ ਚੀਜ਼ਾਂ ਤਿਆਰ ਕਰਨਾ ਪੈਂਦਾ ਇਹ ਨਹੀਂ ਕਿ ਸਟੀਰੋਇਡ ਲਾ ਲਿਆ ਬਾਡੀ ਬਣ ਬਸ ਬਾਡੀ ਬਣਾ ਕੇ ਖੜਨ ਲੱਗ ਪਣਾ ਹਾਂ ਕਾਹਦਾ ਮਤਲਬ ਕੱਲੇ ਸਟੀਰੋਇਡ ਦੇ ਨਾਲ ਟ ਤੀਰਣ ਨਾਲ ਕੋਈ ਵੀ ਚੀਜ਼ ਆਪਸੇ ਲੱਗਦਾ ਜਰੋ ਆਪਣੀ ਬੋਡੀ ਜਿੰਨੇ ਹਾਰਮ ਨਾਲ ਦੁੱਗਣੇ ਹੋ ਜਾਂਦੇ ਆ ਜੇ ਕੈਸਟਰ ਮਾਰਿਆ ਵਧਾ ਉਹਦੇ ਚ ਆਪਣਾ ਖੂਨ ਜਿਹੜੀ ਚਰਬੀ ਆ ਟ੍ਰੈਗਸ ਨੂੰ ਕੈਸਟਰ ਹੁੰਦਾ ਉਹ ਜ਼ਿਆਦਾ ਵਜ਼ਨ ਲੱਗ ਪੈਂਦਾ ਮਿਲਮੀ ਤੋਂ ਹਣੀ ਚੀ ਖਾਣੀ ਪੈਂਦੀ ਆ ਹਾਂ ਹਾਂਜੀ ਤੇ ਇਸ ਕਰਕੇ ਤੇ ਮੁੱਖਦੀ ਗੱਲ ਇਹ ਆ ਕਿ ਟੈਕਨੀਕ ਕਬੱਡੀ ਜਾਂ ਰੇਡਰ ਐਚ ਐਸ ਟੋਪਰ ਆ ਟੈਕਨੀਕ ਦਾ ਹੋਣਾ ਜ਼ਰੂਰੀ ਆ ਪਲੱਸ ਮਿਹਨਤ ਤੇ ਡਾਇਟ ਦਾ ਹੋਣਾ ਜ਼ਰੂਰੀ ਆ ਕੱਲੇ ਇੰਜੈਕਸ਼ਨ ਨਾਲ ਆਪਾਂ ਕਬੱਡੀ ਨਹੀਂ ਕੋਈ ਗੇਮ ਨਹੀਂ ਕੋਈ ਗੇਮ ਨਹੀਂ ਹੁਣ ਜੇ ਆਪ ਮੰਨ ਲਓ ਆਪਾਂ ਇੰਜੈਕਸ਼ਨ ਉਹੀ ਚੀਜ਼ਾਂ ਮੈਂ ਕਿਸੇ ਆਮ ਬੰਦੇ ਲਾ ਦਨਾ ਹੁਣ ਉਹਨੂੰ ਗੋਟਰੀ ਫੜਨਾ ਆਉਂਦਾ ਉਥੇ ਟੈਂਚੀ ਨਹੀਂ ਮਾਰਦਾ ਉਹ ਸਕਿੱਲ ਆ ਇਹ ਵੀ ਦੇਖਣਾ ਕਿ ਪਿਆ ਚਾਰ ਪੰਜ ਪਿੰਡਾਂ ਦੇ ਵਿੱਚ ਕੀ ਇੱਕ ਇਹ ਦੋ ਪਲੇਅਰ ਹੁੰਦੇ ਆ ਜੀ ਉਹਨਾਂ ਦੇ ਵਿੱਚੋਂ ਸਕਿੱਲ ਡਿਵੈਲਪ ਹੁੰਦੀ ਆ ਤਾਂ ਹੁਣ ਮੈਂ ਆਪਦੇ ਲੱਗ ਬੰਦ ਜ਼ਿਲ੍ਹੇ ਦਾ ਇੱਕ ਪਲੇਅਰ ਆ ਬਤ ਵਤ ਅਸੀਂ ਸਾਡੀ ਇੱਕ ਮਤਲਬ ਜ਼ਿਲ੍ਹੇ ਦੇ ਲਈ ਇੱਕ ਟੀਮ ਸਾਡੀ ਇੱਕਾ ਕਾਂਗੇ ਦੇ ਲਈ ਉਹ ਟੀਮ ਹੀ ਹਣੀ ਇਹ ਚੀਜ਼ ਹੁੰਦੀ ਨਾ ਸਾਈ ਦੋ ਸਵਾਲ ਤੁਹਾਨੂੰ ਪੁੱਛਣਾ ਪਰ ਆਪਾਂ ਫੈਨਲ ਕਰ ਦੇਣਾ ਵਾ ਹਾਂਜੀ ਕਾਂਗੇ ਵਾਲੇ ਨੂੰ ਲੱਗਦਾ ਕਿ ਸਭ ਤੋਂ ਇਸ ਟਾਈਮ ਕੌ ਕਰ ਰੀਡਰ ਫੜਨਾ ਜਾਂ ਕੋਈ ਬਹੁਤ ਤਾਕਤਵਾਰ ਰੀਡਰ ਜ ਨੂੰ ਰੁਕਣਾ ਬੜਾ ਮੁਸ਼ਕਲ ਆ ਹਾਂਜੀ ਤੁਸੀਂ ਕਿਹੜਾ ਉਹ ਨੂੰ ਮੰਨਦੇ ਹੋ ਆਪਣੇ ਤੁਹਾਡੇ ਨਜ਼ਰਾਂ ਦੇ ਵਿੱਚ ਇਹ ਇੱਕ ਰੀਡ ਟਗੜਾ ਮਾਰਾ ਕੋਈ ਵੀ ਨਹੀਂ ਹੁੰਦਾ ਕੀ ਦਾਦਾ ਜੀ ਕਹਿੰਦੇ ਨੇ ਕਿ ਬੰਦੇ ਦੀ ਜੀਤ ਵਾਲੀ ਤਗੜੀ ਹੁੰਦੀ ਹੈ ਜਾਨ ਜਿਹਦਾ ਆਪਣਾ ਆ ਦੂਜੇ ਬੰਦੇ ਨਾਲ ਉਹ ਵੀ ਆਪਣਾ ਕੁਝ ਵੱਧ 20% ਫਰਕ ਹੋਊਗਾ ਫਰਕ ਉਹਨੂੰ ਫੜਨ ਨੂੰ ਕਈ ਵਾਰੀ ਸਾਰੀ ਫੜ ਲਈਦੇ ਆ ਹਾਂ ਹਾਂ ਕਈ ਬਹੁਤ ਸੌਖੀ ਫੜ ਲਈਦੇ ਕਈ ਵਾਰੀ ਹੁੰਦਾ ਮੁੰਡਾ ਵੀ ਨਰਦਨ ਉਹਨਾਂ ਦਾ ਇਹ ਇਹ ਤਾਂ ਕੋਈ ਪਤਾ ਨਹੀਂ ਜਿੱਦਨ 3 ਬੋਡੀ ਜ ਨਹੀਂ ਜਲ ਪਈ ਉਹਦਨ ਉਹ ਤਗੜੇ ਹੋ ਜਿਨਾਂ ਨੂੰ ਜਨੂੰ ਕਦੇ ਨਹੀਂ ਵੀ ਫੜਿਆ ਉਹ ਵੀ ਉਹਨੂੰ ਹੀ ਜੁਆ ਕਮ ਫੜੀ ਜਾਈਦਾ ਹਾਂਜੀ ਦੋਸਤੋ ਪਿਆਰੇ ਉਹ ਆਪਣੇ ਵੀਰ ਬੜੇ ਪਿਆਰੇ ਮਿੱਤਰ ਬੜੇ ਸਿਆਣੇ ਸੁਲਝੇ ਹੋਏ ਇੱਕ ਸਟੋਪਰ ਨੇ ਪੰਜਾਬ ਦੇ ਉੱਗੇ ਕਹਿੰਦੇ ਕਿ ਬਹੁਤ ਨਾਮ ਵਰਨੇ ਤੇ ਪਰਮਾਤਮਾ ਕਰੇ ਇਸ ਤਰ੍ਹਾਂ ਚੜ੍ਹਦੀ ਕਲਾ ਜ ਰਹਿਣ ਠੀਕ ਹੈ ਪਿਆਰੋ ਜੀਐਨਓ ਸਾਡੇ ਧਰਮਸ਼ਾਲਾ ਸ਼ਹਿਰ ਦੇ ਵਿੱਚ ਥੈਂਕ ਯੂ ਥੈਂਕ ਯੂ ਬਹੁਤ ਲਾਈਕ